ਪੀਡਬਲਯੂ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਡਬਲਯੂਡੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Moga ਨੇੜਲੇ ਪਿੰਡ ਚੁਗਾਵਾਂ ਤੋਂ ਪੁਰਾਣੇ ਵਾਲਾ link road ਤੇ ਸਥਿਤੀ ਉਸ ਵਕਤ ਤਣਾਅਪੂਰਨ ਬਣ ਗਈ, ਜਦੋਂ ਚੁਗਾਵਾਂ ਤੋਂ ਪੁਰਾਣੇ ਵਾਲਾ ਨੂੰ ਬਣ ਰਹੀ link road ਵਿੱਚ ਬਿਨਾਂ ਮਨਜ਼ੂਰੀ ਲਏ ਪੁਲੀਆਂ ਨੱਪਣ ਦਾ ਮਾਮਲਾ ਗਰਮਾ ਗਿਆ ਅਤੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਪੀਡਬਲਯੂਡੀ ਮਹਿਕਮੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਸੰਬੰਧਿਤ ਵਿਭਾਗ ਨੂੰ ਚੇਤਾਵਨੀ ਦਿੰਦਿਆਂ ਪਿੰਡਾਂ ਦੇ ਕਿਸਾਨਾਂ ਨੇ ਕਿਹਾ ਹੈ ਕਿ ਜੇਕਰ ਇਸ link road ਦੇ ਵਿੱਚ ਜਾਣਬੁੱਝ ਕੇ ਪੁਲੀਆਂ ਦੱਬੀਆਂ ਜਾਂਦੀਆਂ ਹਨ ਤੇ ਕਿਸੇ ਮਹਿਕਮੇ ਨੇ ਨਾ ਰੋਕਿਆ ਤਾਂ ਉਹ ਇਹ link road ਨੂੰ ਕਿਸੇ ਵੀ ਕੀਮਤ ਤੇ ਬਣਨ ਨਹੀਂ ਦੇਣਗੇ।
ਪਿੰਡਾਂ 'ਚ ਵੀ ਆਉਂਦਾ ਪਾਣੀ।
ਹਾਂ।
ਗਾਂਹ ਤੁਸੀਂ ਵੀ ਸੇਮ ਨੂੰ ਕੱਢਦੇ ਆ ਹਨਾ, ਜਿਵੇਂ ਪਿਛਲੀ ਵਾਰੀ ਉਦੋਂ ਕ- ਸੜਕ ਭੰਨੀ ਸੀਗੀ ਹਨਾ। ਹੁਣ ਤਾਂ ਪਾਣੀ ਚਲੋ ਮਾੜਾ ਮੋਟਾ ਜਾਂਦਾ ਜੀ।
ਨਹੀਂ ਜੀ ਸਾਹਿਬ, ਜੀ ਸਾਹਿਬ, ਗੱਲ ਪਤਾ ਕੀ ਆ, ਇਹ ਚੀਜ਼ ਦੀ ਤਾਂ ਪਹਿਲਾਂ ਪ੍ਰਪੋਜ਼ਲ ਬਣਦੀ ਹੈ ਨਾ। ਫਿਰ ਜੇ ਨਕਸ਼ੇ ਦੇ ਵਿੱਚ ਹੁਣ ਸੜਕ ਪਾਸ ਹੁੰਦੀ ਆ ਆਪਣਾ, ਉਦੋਂ ਮਹਿਕਮੇ ਦੇ ਵਿੱਚ ਲਿਖਿਆ ਜਾਂਦਾ ਵੀ ਇੰਨੀਆਂ ਪੂਲੀਆਂ ਆਹ ਥਾਂ ਤੇ ਦੱਬਣੀਆਂ, ਇੱਥੋਂ ਆਪਾਂ ਰੈਂਪ ਦੇਣਾ, ਇੱਥੋਂ ਜਾਂ ਉੱਚੀ ਨੀਵੀਂ ਦੇਣੀ ਆ।
ਹਾਂ,
ਪਰ ਇਹ ਤਾਂ ਵਿੱਚ ਪਾਇਆ ਹੀ ਨਹੀਂ ਮੈਨੂੰ ਲੱਗਦਾ ਪਹਿਲਾਂ ਤਾਂ ਨਕਸ਼ੇ 'ਚ ਕੁਛ ਵੀ ਨਹੀਂਗਾ।
ਪੁਲਿਸ ਹੈ ਨਹੀਂ, ਹੈ ਨਹੀਂ ਪੁਲਿਸ।
ਆ ਫਿਰ ਆਪਾਂ ਦੱਬ ਨਹੀਂ ਨਾ ਸਕਦੇ।
ਹਾਂ।
ਚਲੋ ਕੱਲ੍ਹ ਲੈਨੇ ਪੱਖ ਤੁਹਾਡਾ ਜੀ। ਓਕੇ।
ਕਾਰਨ ਤਾਂ ਇਹ ਹੈ ਜੀ, ਚੁਗਾਵਾਂ ਤੋਂ ਪੁਰਾਣੇ ਵਾਲੀ ਸੜਕ ਬਣਦੀ ਹੈ। ਪਹਿਲਾਂ ਤਾਂ ਇਹ ਛੇ ਸੱਤ ਸਾਲ ਬਾਅਦ ਬਣਨ ਲੱਗੀ ਹੈ, ਠੀਕ ਹੈ ਜੀ। ਜਦੋਂ ਨਕਸ਼ਾ ਬਣਿਆ, ਹੁਣ ਪੁਰਾਣੇ ਵਾਲੇ ਦੇ ਇਹ ਇਹਦੇ ਨਾਲ ਪੀ ਡਬਲਯੂ ਡੀ ਦੇ ਮਹਿਕਮੇ ਦੇ ਨਾਲ ਮਿਲੀ ਭੁਗਤ ਨਾਲ ਅਸੀਂ ਤਾਂ ਇਹੀ ਗੱਲ ਕਰਾਂਗੇ। ਸਵੇਰ ਤੋਂ ਲੈ ਕੇ ਤੜਕੇ ਸੱਤ ਵਜੇ ਤੋਂ ਇਹ ਖੱਜਲ ਖਰਾਬ ਅਸੀਂ ਹੋਈ ਜਾਂਦੇ ਹਾਂ। ਕਿਤੇ ਸਾਨੂੰ ਥਾਣੇ ਸੱਦ ਲੈਂਦੇ ਆ, ਕਿਤੇ ਇੱਥੇ ਆ ਜਾਂਦੇ ਆ, ਠੀਕ ਹੈ ਜੀ। ਪੁਲੀਆਂ ਪਾਉਂਦੇ ਸੀ ਕਿ ਸਾਨੂੰ ਦਿਖਾਓ ਵੀ ਕੀ ਇਹ ਇਹਦੇ ਵਿੱਚ, ਜੇ ਕੋਈ ਮਨਜ਼ੂਰੀ ਵਿੱਚ ਲਈ ਹੈ ਪੁਲੀ ਨੱਪਣ ਦੀ ਤਾਂ ਦਿਖਾਓ। ਸਾਡਾ ਤਾਂ ਅੱਧਾ ਪਿੰਡ ਬਰਬਾਦ ਹੋ ਜਾਣਾ। ਪੰਜਾਹ ਏਕੜ ਜ਼ਮੀਨ ਆ ਜਿਹੜੀ ਆ, ਸੱਠ ਹਜ਼ਾਰ ਨੂੰ ਜ਼ਿਮੀਂਦਾਰਾਂ ਨੇ ਮਾਮਲੇ ਤੇ ਲਈਆਂ ਪੈਲੀਆਂ, ਤੇ ਚਾਰ ਚਾਰ ਫੁੱਟ ਪਾਣੀ ਪਹਿਲਾਂ ਵਾ ਤੇ ਇਧਰੋਂ ਚੱਕ ਕੇ ਪੁਲੀਆਂ ਨੱਪੀ ਜਾਂਦੇ ਨਜਾਇਜ਼।
ਇਹ ਨਕਸ਼ੇ ਦੇ ਵਿੱਚ ਹੈ ਨਹੀਂ ਪੁਲੀ?
ਕੋਈ ਨਕਸ਼ੇ ਦੇ ਵਿੱਚ ਨਹੀਂ। ਅਸੀਂ ਇਹਨਾਂ ਨੂੰ ਦੱਸਿਆ ਵੀ ਸਾਨੂੰ ਦਿਖਾਓ ਕੀ ਆ ਤੁਹਾਡੇ ਕੋਲੇ। ਫਿਰ ਅਸੀਂ ਜੇਈ ਨੂੰ ਵੀ ਫੋਨ ਲਾਇਆ, ਉਹਨੂੰ ਪਹਿਲਾਂ ਤਾਂ ਆਇਆ ਨਹੀਂ ਤਿੰਨ ਘੰਟੇ ਉਹ।
ਜੇਈ ਸਾਹਿਬ ਨੇ ਵੀ ਮੰਨਿਆ ਵੀ ਨਕਸ਼ੇ 'ਚ ਕੋਈ ਪੁਲੀ ਨਹੀਂ ਹੈ।
ਕੋਈ ਪੁਲੀ ਨਹੀਂ। ਅਸੀਂ ਉਹਨੂੰ ਕਿਹਾ ਤੂੰ ਦਿਖਾ ਦੇ ਸਾਨੂੰ ਵੀ ਇੱਕ ਪਾਸੇ ਤੂੰ ਬਚਾਈ ਜਾਂਦਾ, ਦੂਜਿਆਂ ਨੂੰ ਮਾਰੀ ਜਾਂਦਾ, ਕਿ ਕਿੱਧਰ ਨੂੰ ਤੇਰਾ ਇਨਸਾਫ ਆ ਇਹ? ਤੇ ਇਹਦਾ ਹੱਲ ਕੋਈ ਇਹ ਇਹ ਹੱਲ ਥੋੜ੍ਹਾ ਆ ਕੋਈ ਪੁਲੀਆਂ ਨੱਪ ਕੇ ਸਾਰਾ ਪਾਣੀ ਇੱਕ ਪਾਸੇ ਕੱਢ ਦਿਓ। ਪੰਜਾਹ ਏਕੜ ਜ਼ਮੀਨ ਆ ਉੱਧਰ, ਸਾਰੀ ਸਾਰੀ ਮਾਮਲੇ ਤੇ ਆ। ਗਰੀਬ ਕਿਸਾਨ ਵਿਚਾਰੇ ਲੈ ਰਹੇ ਆ ਇਹ। ਐਨ ਆਰ ਆਈ ਬੰਦੇ ਬਾਹਰ ਬੈਠੇ ਆ, ਉਹ ਉਹਨਾਂ ਦੀਆਂ ਜ਼ਮੀਨਾਂ ਇਹ ਜਿਹੜੇ ਠੇਕੇ ਤੇ ਕਰਦੇ ਆ, ਸੱਠ ਸੱਠ ਹਜ਼ਾਰ ਨੂੰ ਮਾਮਲੇ ਤੇ ਆ। ਸਾਰਾ ਪਾਣੀ ਕੱਢੀ ਜਾਂਦੇ ਆ। ਬੁਰਾ ਹਾਲ ਕੀਤਾ ਪਿਆ ਸਾਡਾ। ਕਿਸੇ ਕੋਈ ਬੰਦਾ ਘਰੇ ਨਹੀਂ ਗਾ ਚਗਾਵੇਂ ਦਾ ਇੱਥੇ, ਨਾ ਚਾਹ ਨਾ ਪਾਣੀ ਨਾ ਰੋਟੀ। ਸਵੇਰ ਦਾ ਇੱਥੇ ਬੈਠੇ ਹਾਂ ਅਸੀਂ। ਕਿਤੇ ਥਾਣੇ ਸੱਦ ਲੈਂਦੇ, ਕਿਤੇ ਇੱਥੇ ਸੱਦ ਲੈਂਦੇ। ਅਸੀਂ ਪੁਲੀਆਂ ਇਹ ਰਹਿਣ ਨਹੀਂ ਦੇਣੀਆਂ ਜੀ, ਜੋ ਮਰਜ਼ੀ ਹੋ ਜੇ।
ਜਿਵੇਂ ਹੁਣ ਸੜਕ ਫਿਰ ਉਹਨਾਂ ਚਿਰ ਰੁਕ- ਰੁਕੂਗੀ ਜੀ?
ਤੇ ਰੁਕਣੀਆਂ ਹੋਈਆਂ ਨਜਾਇਜ਼ ਕਾਹਤੋਂ ਪੁਲੀਆਂ ਅਸੀਂ ਦੇਵਾਂਗੇ? ਫਿਰ ਸਾਨੂੰ ਮਾਰ ਦੇਣ ਇੱਥੇ, ਗਲ ਘੁੱਟ ਕੇ ਮਾਰ ਦੇਣ ਇਹ।
ਸੜਕ ਦਾ ਕੰਮ ਛੇ ਸੱਤ ਸਾਲ ਹੋ ਗਏ ਸੀ ਪਹਿਲਾਂ ਵੀ ਰੁਕੇ ਹੋਏ ਨੂੰ। ਹੁਣ ਇਹਨਾਂ ਨੇ ਨਜਾਇਜ਼ ਪੁਲੀਆਂ ਪਾ ਕੇ ਸਾਡੇ ਪਿੰਡ ਦੀ ਆ ਸਾਰੀ ਫਸਲ ਤੁਸੀਂ ਇੱਧਰ ਕੈਮਰੇ 'ਚ ਦਿਖਾ ਸਕਦੇ ਹੋ। ਇੱਧਰਲੇ ਪਾਸੇ ਪਾਣੀ ਦਾ ਤੌਕਾ ਵੀ ਹੈ ਨਹੀਂ, ਉੱਧਰਲੇ ਪਾਸੇ ਪਾਣੀ ਦੀ ਨਿਕਾਸੀ ਨਾਲ ਫਸਲ ਡੁੱਬ ਰਹੀ ਆ। ਦੋ ਦੋ ਵਾਰ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਝੋਨਾ ਲਾ ਚੁੱਕੇ ਆ। ਚਲੋ ਬਾਰਿਸ਼ ਦਾ ਟਾਈਮ ਆ, ਪਾਣੀ ਜਿਵੇਂ ਅੱਗੇ ਚੱਲਦਾ ਚੱਲੀ ਜਾਂਦਾ, ਪਰ ਹੁਣ ਧੱਕੇ ਨਾਲ ਇਹ ਪੁਲੀਆਂ ਨਜਾਇਜ਼ ਪਾ ਕੇ ਇਹ ਸਾਡੀਆਂ ਫਸਲਾਂ ਬਰਬਾਦ ਕਰ ਰਹੇ ਆ। ਇਹ ਸਾਰੀ ਅਫਸਰਾਂ ਦੀ ਮਿਲੀ ਭੁਗਤ ਆ। ਜੇਈ ਸਾਹਿਬ ਆਏ ਸੀਗੇ, ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ। ਜ਼ਰੂਰ ਇੰਨਾ ਜ਼ਰੂਰ ਮੰਨ ਜਾਂਦੇ ਵੀ ਨਜਾਇਜ਼ ਆ, ਪਰ ਅਗਲੇ ਦੀਆਂ ਪਟਾਉਂਦੇ ਨਹੀਂ ਨਜਾਇਜ਼ ਕਹਿ ਕੇ।
ਪਰ ਅਸੀਂ ਇਹ ਪੁਲੀਆਂ ਰਹਿਣ ਨਹੀਂ ਦੇਣੀਆਂ। ਅਸੀਂ ਪੱਥਰ ਤੋਂ ਪਹਿਲਾਂ ਪਹਿਲਾਂ ਪੁਲੀਆਂ ਪਟਾਵਾਂਗੇ,
ਜੇਕਰ ਪੂਲੀਆਂ ਨਹੀਂ ਪੱਟੀਆਂ ਜਾਂਦੀਆਂ ਫਿਰ?
ਫਿਰ ਅਸੀਂ ਆਪਦੀ ਕਾਰਵਾਈ ਹੋਰ ਕਰਾਂਗੇ, ਅਸੀਂ ਧਰਨੇ ਲਾਵਾਂਗੇ।
ਅਫਸਰ ਲੋਕ ਤਾਂ ਸਾਰੇ ਦੇ ਸਾਂਝੇ ਹੁੰਦੇ, ਇਹ ਕਿਹਦਾ ਪੱਖ ਕਰੀ ਜਾਂਦੇ ਆ?
ਇਹ ਆਪਦੀ ਪਾਰਟੀ ਦਾ ਜ਼ੋਰ ਦਿਖਾਉਂਦੇ ਆ ਜੀ ਸਾਰੇ।
ਕਾਹਦੀ ਪਾਰਟੀ ਦਾ ਜ਼ੋਰ ਦਿਖਾਉਂਦੇ?
ਪਾਰਟੀ ਆ ਜਿਹੜੀ ਆਮ ਆਦਮੀ ਪਾਰਟੀ ਆ, ਹੁਣ ਇਹਦਾ ਜ਼ੋਰ ਦਿਖਾ ਕੇ ਇਹ ਧੱਕੇ ਨਾਲ ਪੁਲੀਆਂ ਪਾ ਜਾਈਆਂ। ਅੱਜ ਦਿਨ ਐਤਵਾਰ ਦਾ ਹੈਗਾ ਜੀ, ਕੋਈ ਛੁੱਟੀ ਦਾ ਦਿਨ ਆ, ਫਿਰ ਵੀ ਇਹ ਧੱਕੇ ਨਾਲ ਪੁਲੀਆਂ ਆ ਕੇ ਪਵਾ ਗਏ। ਫਿਰ ਹੁਣ ਜੇਈ ਸਾਹਿਬ ਆਏ ਸੀ, ਜਦੋਂ ਉਹਨਾਂ ਨੂੰ ਪਤਾ ਵੀ ਇਹ ਨਜਾਇਜ਼ ਆ ਤੇ ਫਿਰ ਪਟਾਉਂਦੇ ਉਹ। ਜਦੋਂ ਉਹਨਾਂ ਨੇ ਸਾਡੇ ਪਿੰਡ ਦੀ ਪੁਲੀਆਂ ਨੱਪਣ ਮੌਕੇ ਕੋਈ ਸਹਿਮਤੀ ਨਹੀਂ ਲਈ ਗਈ ਤੇ ਪੁਲੀਆਂ ਪਾਤੀਆਂ ਨੇ। ਜਦੋਂ ਅਸੀਂ ਜੇਈ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ ਵੀ ਕੋਈ ਇਹਦਾ ਆਰਡਰ ਨਹੀਂ ਸਾਡੇ ਕੋਲੇ, ਕੋਈ ਸਾਡੇ ਕੋਲੇ ਇਹਦਾ ਲਿਖਤੀ ਰੂਪ ਨਹੀਂ ਹੈ। ਤੇ ਫਿਰ ਪੁਲੀਆਂ ਪਟਾਉਣ ਦੇ ਹੱਕਦਾਰ ਵੀ ਜੇਈ ਸਾਹਿਬ ਹੀ ਸੀ, ਫਿਰ ਉਹ ਪਟਾਉਂਦੇ ਇੱਥੇ ਪੁਲੀਆਂ।
ਲੱਗਦਾ ਤਾਂ ਜਿਹੜਾ ਸਿਆਸੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ?
ਬਿਲਕੁਲ ਜੀ, ਸਿਆਸੀ ਸਹਿ ਤੇ ਜੀ, ਇਹ ਸੌ ਪਰਸੈਂਟ ਸ਼ੋਰ ਆ ਵੀ ਸਿਆਸੀ ਸਹਿ ਤੇ ਹੋ ਰਿਹਾ। ਤੇ ਨਹੀਂ ਉਹ ਜੇਈ ਬਲਬੀਰ ਸਿੰਘ ਜੀ ਉਹ ਆਪਦਾ ਇੱਥੇ ਪੱਖ ਪੂਰਦੇ ਵੀ ਉਹ ਪਟਾਉਂਦੇ ਨਜਾਇਜ਼ ਆ।